ਇੱਕ ਛੋਟੀ ਜਿਹੀ ਗੱਲ ਧਿਆਨ ਨਾਲ ਸੁਣਿਓ। ਤੈਮੂਰ ਖਾਨਦਾਨ ਦਾ ਆਖਰੀ ਬਾਦਸ਼ਾਹ ਹੋਇਆ ਮੁਹੰਮਦ ਸ਼ਾਹ ਰੰਗੀਲਾ। ਆਪਾਂ ਸ਼ਹੀਦਾਂ ਦੀ ਗੱਲ ਕਰ ਰਹੇ ਹਾਂ। ਅੱਜ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਦਾ ਆਪਾਂ ਦਿਨ ਮਨਾ ਰਹੇ ਸ਼ਹੀਦੀ ਦਿਹਾੜਾ। ਸ਼ਹੀਦ ਕੌਣ ਹੋ ਸਕਦਾ ਹੈ? ਜਿਹਦੇ ਅੰਦਰ ਅਣਖ ਹੋਵੇ। ਔਰ ਮੁਸਲਮਾਨ ਵਿਦਵਾਨ ਨੇ ਲਿਖਿਆ, ਜਦੋਂ ਅੰਗਰੇਜ਼ਾਂ ਨਾਲ ਸਿੰਘਾਂ ਦੀ ਭੇੜ ਹੋਈ, ਬਾਬਾ ਜੀ ਅੰਗਰੇਜ਼ਾਂ ਨਾਲ ਲੜਦਿਆਂ ਸ਼ਹੀਦ, ਜਦੋਂ ਅੰਗਰੇਜ਼ਾਂ ਨਾਲ ਭੇੜ ਹੋਈ ਉਦੋਂ ਇੱਕ ਮੁਸਲਮਾਨ ਲਿਖਦਾ, ਸ਼ਾਹ ਮੁਹੰਮਦ ਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਉਹ ਸ਼ਾਹ ਮੁਹੰਮਦ ਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ, ਖਾਲਸਿਆਂ ਨੇ ਗੋਰਿਆਂ ਦੇ ਨਿੰਬੂਆਂ ਵਾਂਗ ਲਹੂ ਨਿਚੋੜ। ਜਾਣ ਲੱਗੇ ਅੰਗਰੇਜ਼ ਸਿੱਖਾਂ ਨੂੰ ਨਾਲ ਲੈ ਕੇ ਗਏ ਕਈਆਂ ਨੂੰ। ਵਰਲਡ ਵਾਰ ਵਿੱਚ ਸਿੱਖਾਂ ਨੂੰ ਇੱਥੋਂ ਮੰਗਾਇਆ ਗਿਆ। ਹੈਦਰਾਬਾਦ ਨਿਜ਼ਾਮ, ਹੈਦਰਾਬਾਦ ਦੇ ਰਾਜ ਨੂੰ ਖਤਰਾ ਹੋਇਆ। ਉਹਨੇ ਸ਼ੇਰੇ ਪੰਜਾਬ ਤੋਂ ਮੰਗ ਕੀਤੀ, ਆਪਣੀ ਖਾਲਸਾਈ ਫੌਜ ਘੱਲੋ ਮੇਰੀ ਮਦਦ ਵਾਸਤੇ। ਬਹਾਦਰ ਸ਼ਾਹ ਦੇ ਰਾਜ ਨੂੰ ਖਤਰਾ ਹੋਇਆ। ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ, ਆਪਣੀ ਫੌਜ ਘੱਲੋ ਮੇਰੀ ਮਦਦ ਵਾਸਤੇ। ਇਹਦਾ ਮਤਲਬ ਸਿੰਘਾਂ ਵਿੱਚ ਕੋਈ ਅਲੱਗ ਤਾਕਤ ਹੈ, ਇਹਨਾਂ ਦੀਆਂ ਰਗਾਂ 'ਚ ਕੋਈ ਅਲੱਗ ਖੂਨ ਹੈ। ਉਹ ਕੀ ਹੈ? ਤੈਮੂਰ ਖਾਨਦਾਨ ਦਾ ਆਖਰੀ ਬਾਦਸ਼ਾਹ ਹੋਇਆ ਮੁਹੰਮਦ ਸ਼ਾਹ ਰੰਗੀਲਾ। ਉਹਨੂੰ ਮਾਰ ਦਿੱਤਾ ਗਿਆ ਔਰ ਗੁਲਾਮ ਕਾਦਰੀ ਰੋਹਿਲੇ ਨੇ ਦਿੱਲੀ ਦੇ ਤਖਤ ਉੱਤੇ ਕਬਜ਼ਾ ਕਰ ਲਿਆ। ਰੋਹਿਲਿਆਂ ਦਾ ਰਾਜ ਹੋਇਆ। ਉਸ ਤੋਂ ਬਾਅਦ ਰੋਹੇਲ ਖੰਡ ਬਣਿਆ, ਜਿਹਨੂੰ ਬਾਅਦ ਵਿੱਚ ਹੁਣ ਤੁਸੀਂ ਉੱਤਰਾਖੰਡ ਕਹਿੰਦੇ ਹੋ। ਇਹ ਸਾਰਾ ਰਾਜ ਰੋਹਿਲਿਆਂ ਦੇ ਰਾਜ ਵਿੱਚ ਸਥਾਪਿਤ ਕੀਤਾ ਗਿਆ ਸਭ। ਜਦੋਂ ਉਹਨੇ ਦਿੱਲੀ ਦੇ ਤਖਤ ਤੇ ਕਬਜ਼ਾ ਕਰ ਲਿਆ ਤਾਂ ਉਹਨੇ ਸਾਰੇ ਤੈਮੂਰ ਖਾਨਦਾਨ ਦੇ ਬੰਦੇ ਮਾਰ ਦਿੱਤੇ, ਸਿਪਾਹੀ ਮਾਰ ਦਿੱਤੇ, ਮੁਹੰਮਦ ਸ਼ਾਹ ਰੰਗੀਲੇ ਨੂੰ ਮਾਰ ਦਿੱਤਾ, ਰਾਜ ਤੇ ਕਬਜ਼ਾ ਹੋ ਗਿਆ। ਜਿਹੜੀਆਂ ਔਰਤਾਂ ਸੀ ਉਹਨੇ ਗੁਲਾਮ ਬਣਾ ਲਈ। ਔਰਤਾਂ ਨੂੰ ਗੋਲੀਆਂ ਗੁਲਾਮ ਬਣਾ ਕੇ ਘਰ ਦਾ ਕੰਮ ਕਰਾਉਂਦਾ ਰਿਹਾ, ਭਾਂਡੇ ਮਜਾਉਂਦੇ ਰਹੇ, ਉਹਨਾਂ ਤੋਂ ਗੁਲਾਮੀ ਕਰਾਉਂਦੇ ਰਹੇ। ਇੱਕ ਦਿਨ ਉਹ ਗੁਲਾਮ ਕਾਦਰੀ ਰੋਹਿਲਾ ਜਿਹੜਾ ਆਪਣੇ ਮਸਨਦ ਭਾਵ ਤਖਤ ਉੱਤੇ ਪਿਆ, ਉਹਦੇ ਮਨ 'ਚ ਖਿਆਲ ਆਇਆ, ਜਿਹੜੀਆਂ ਔਰਤਾਂ ਸੀ ਗੁਲਾਮ ਬਣਾ ਕੇ ਰੱਖੀਆਂ ਨੇ, ਇਹ ਤੈਮੂਰ ਖਾਨਦਾਨ ਦੀਆਂ ਔਰਤਾਂ ਨੇ, ਤੈਮੂਰ ਖਾਨਦਾਨ ਦੀਆਂ ਰਾਜਕੁਮਾਰੀਆਂ ਨੇ। ਕੱਲ੍ਹ ਨੂੰ ਖੁਦਾ ਨਾ ਖਾਸਤਾ ਇਹਨਾਂ ਦੀ ਕੁੱਖ ਤੋਂ ਕੋਈ ਬੱਚਾ ਜਨਮ ਲਵੇ ਤੇ ਉਹ ਬੱਚਾ ਰਾਜ ਦਾ ਦੁਬਾਰਾ ਸੁਪਨਾ ਲੈ ਸਕਦਾ। ਸਾਡੀ ਕੁੱਲ ਦਾ ਰਾਜ ਖਤਮ ਕਰਕੇ ਫਿਰ ਤੈਮੂਰ ਖਾਨਦਾਨ ਦਾ ਰਾਜ ਆ ਜਾਣਾ। ਕਿਉਂਕਿ ਜੇ ਇਹਨਾਂ ਔਰਤਾਂ ਦੀ ਕੁੱਖ ਤੋਂ ਕੋਈ ਬੱਚਾ ਜਨਮ ਲਵੇ, ਉਹਦੇ ਅੰਦਰ ਰਾਜ ਦਾ ਸੁਪਨਾ ਆ ਸਕਦਾ, ਕਿਉਂਕਿ ਰਾਜਿਆਂ ਦੀਆਂ ਲੜਕੀਆਂ ਨੇ।
ਇਹ ਰਾਜਿਆਂ ਦੀਆਂ ਔਰਤਾਂ ਨੇ, ਰਾਜਿਆਂ ਦੀਆਂ ਲੜਕੀਆਂ ਨੇ, ਕਿਤੇ ਫਿਰ ਸਾਡੇ ਰਾਜ ਨੂੰ ਖਤਰਾ ਹੋ ਸਕਦਾ, ਪਰਖਣਾ ਚਾਹੀਦਾ। ਜੇ ਇਹਨਾਂ ਔਰਤਾਂ, ਇਹਨਾਂ ਲੜਕੀਆਂ ਦੇ ਖੂਨ ਵਿੱਚ ਅਣਖ ਹੋਈ, ਇਹ ਸਾਡੇ ਰਾਜ ਲਈ ਖਤਰਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਮਾਂ ਕੀ ਰਕਤ ਪਿਤਾ ਬਿਧ ਧਾਰਾ। ਬੱਚੇ ਦੇ ਸਰੀਰ 'ਚ ਖੂਨ ਜਿਹੜਾ ਉਹ ਮਾਂ ਦੇ ਖੂਨ ਤੋਂ ਬੱਚਾ ਬਣਦਾ ਹੈ, ਇਹ ਤੁਹਾਨੂੰ ਪਤਾ ਹੈ। ਮਾਂ ਦਾ ਖੂਨ ਨਿਚੜਦਾ ਤਾਂ ਬੱਚੇ ਦਾ ਜਨਮ ਹੁੰਦਾ। ਐਵੇਂ ਨਹੀਂ ਇਹ ਰੱਬ ਦਾ ਰਿਸ਼ਤਾ ਸਾਧ ਸੰਗਤ ਦਾ ਵੀ ਕਹਿ ਦਿੰਦੇ ਬਾਅਦ ਵਿੱਚ ਮਾਂ ਨੂੰ, ਤੂੰ ਮੇਰੇ ਲਈ ਕੀ ਕੀਤਾ, ਤੁਸੀਂ ਮੇਰੇ ਲਈ ਕੀ ਕੀਤਾ। ਆਪਣੀ ਜਵਾਨੀ ਵਾਰ ਕੇ ਮਾਂ ਆਪਣੇ ਬੱਚੇ ਨੂੰ ਜਨਮ ਦਿੰਦੀ ਹੈ। ਮਾਂ ਦੇ ਰਕਤ ਤੋਂ ਉਹਦਾ ਰਕਤ ਬਣਦਾ। ਜਨਮ ਦੇਣ ਲੱਗਿਆਂ ਮਾਂ ਦਾ ਬਲੱਡ ਘੱਟ ਹੋਵੇ, ਡਾਕਟਰ ਕਹਿੰਦੇ ਨੇ ਖਤਰਾ ਹੈ, ਇਹਨੂੰ ਦਵਾਈ ਪਿਲਾਓ, ਇਹਨੂੰ ਕੋਈ ਦਵਾਈਆਂ ਦਿਓ। ਕਿਉਂ? ਇਹਦਾ ਬਰਥ ਵੇਲੇ ਬਲੱਡ ਜਿਹੜਾ ਉਹ 10 ਗ੍ਰਾਮ ਤੋਂ 12, 13, 14, 13 ਗ੍ਰਾਮ ਚਾਹੀਦਾ, ਘੱਟ ਨਹੀਂ ਹੋਣਾ ਚਾਹੀਦਾ। ਔਰ ਉਸ ਵਕਤ ਬੱਚਾ ਜਦੋਂ ਪਰਵਰਿਸ਼ ਉਹਦੀ ਹੋ ਰਹੀ ਹੈ ਕੁੱਖ ਵਿੱਚ, ਮਾਂ ਦਾ ਬਲੱਡ ਜ਼ਰੂਰ ਘਟੇਗਾ, ਕਿਉਂਕਿ ਮਾਂ ਦੇ ਖੂਨ ਤੋਂ ਬਣ ਰਿਹਾ। ਮਾਂ ਕੀ ਰਕਤ ਪਿਤਾ ਬਿਧ ਧਾਰਾ। ਸਾਧ ਸੰਗਤ, ਹੁਣ ਅੱਜ ਉਹ ਗੁਲਾਮ ਕਾਦਰੀ ਰੋਹਿਲੇ ਨੇ, ਬਾਦਸ਼ਾਹ ਨੇ ਸੋਚਿਆ ਕਿ ਤੈਮੂਰ ਖਾਨਦਾਨ ਦੀਆਂ ਔਰਤਾਂ, ਲੜਕੀਆਂ, ਰਾਜਕੁਮਾਰੀਆਂ 'ਚ ਅਣਖ ਨਹੀਂ ਹੋਣੀ ਚਾਹੀਦੀ। ਜੇ ਅਣਖ ਹੋਈ, ਇਹਨਾਂ ਦੀ ਕੁੱਖ ਤੋਂ ਬੱਚਿਆਂ ਨੇ ਕਿਸੇ ਨੇ ਜਨਮ ਲਿਆ, ਉਹਨੇ ਰਾਜ ਦੀ ਮੰਗ ਕਰਨੀ। ਇਹਨਾਂ ਦੀ ਅਣਖ ਦੇਖਣੀ ਚਾਹੀਦੀ ਹੈ ਕਿ ਨਹੀਂ। ਉਹਨੇ ਆਵਾਜ਼ ਦੇ ਕੇ ਕਿਹਾ, ਜਿੰਨੀਆਂ ਤੈਮੂਰ ਖਾਨਦਾਨ ਦੀਆਂ ਰਾਜਕੁਮਾਰੀਆਂ ਤੇ ਔਰਤਾਂ ਗੁਲਾਮ ਬਣਾਈਆਂ ਨੇ, ਸਭ ਨੂੰ ਮੇਰੇ ਦਰਬਾਰ ਵਿੱਚ ਸੱਦੋ। ਸੱਦ ਲਈਆਂ। ਹੁਕਮ ਦੇ ਕੇ ਕਿਹਾ, ਤੁਹਾਨੂੰ ਕਤਲ ਕਰ ਦਿੱਤਾ ਜਾਏਗਾ ਜੇ ਤੁਸੀਂ ਮੇਰੇ ਸਾਹਮਣੇ ਨਾਚ ਨਾ ਕੀਤਾ, ਭਾਵ ਨੱਚੋ। ਸੰਗੀਤ ਵਜਾਉਣਾ ਸ਼ੁਰੂ ਕਰ ਦਿੱਤਾ, ਡਰਦੀਆਂ ਨੱਚਣ ਲੱਗ ਪਈਆਂ। ਉਹ ਗੁਲਾਮ ਸੀ ਵਿਚਾਰੀਆਂ, ਰਾਜੇ ਦੇ ਸਾਹਮਣੇ ਨਾਚ ਕਰਨ। ਰਾਜਾ ਆਪਣੇ ਤਖਤ ਮਸਨਦ ਪਰ ਬੈਠਾ ਹੋਇਆ, ਗੁਲਾਮ ਕਾਦਰੀ ਰੋਹਿਲਾ, ਉਹਨੇ ਅਣਖ ਪਰਖਣ ਲਈ ਪਤਾ ਕੀ ਕੀਤਾ? ਆਪਣੀ ਕਿਰਪਾਨ ਮਿਆਨ ਚੋਂ ਬਾਹਰ ਕੱਢੀ, ਨੰਗੀ ਕਰਕੇ ਕਿਰਪਾਨ ਰੱਖ ਲਈ। ਖੰਜਰ ਮਿਆਨ ਚੋਂ ਬਾਹਰ ਕੱਢਿਆ, ਨੰਗਾ ਕਰਕੇ ਕੋਲ ਰੱਖ ਲਿਆ। ਆਪ ਅੱਖਾਂ ਬੰਦ ਕਰਕੇ ਆਰਾਮ ਨਾਲ ਸੌਂ ਗਿਆ। ਸੁੱਤਾ ਨਹੀਂ, ਜਾਣ ਬੁੱਝ ਕੇ ਅੱਖਾਂ ਬੰਦ ਕਰ ਲਈਆਂ। ਵੇਖਣ ਵਾਲਿਆਂ ਨੂੰ ਲੱਗਾ ਰਾਜਾ ਸੌਂ ਗਿਆ, ਪਰ ਉਹ ਵਿਚਾਰੀਆਂ ਡਰਦੀਆਂ ਨਾਚ ਕਰੀ ਗਈਆਂ, ਜੇ ਅਸੀਂ ਨੱਚਣੋਂ ਹਟ ਗਈਆਂ ਨੇ ਕਤਲ ਕਰ ਦੇਣਾ। ਉਹ ਕਿੰਨਾ ਚਿਰ ਅੱਖਾਂ ਬੰਦ ਕਰਕੇ ਪਿਆ ਰਿਹਾ। ਇੱਕ ਘੜੀ, ਦੋ ਘੜੀ, ਘੰਟਾ ਗੁਜ਼ਰ ਗਿਆ। ਉਹ ਵਿੱਚ ਵਿੱਚ ਮਾੜੀਆਂ ਮਾੜੀਆਂ ਅੱਖਾਂ ਖੋਲ ਕੇ ਵੇਖੇ, ਅਜੇ ਵੀ ਡਰਦੀਆਂ ਨਾਚ ਕਰ ਰਹੀਆਂ ਨੇ। ਕਿਸੇ ਇੱਕ ਵੀ ਰਾਜ ਕੁਮਾਰੀ ਜਾਂ ਕਿਸੇ ਤੈਮੂਰ ਖਾਨਦਾਨ ਦੀ ਔਰਤ ਵਿੱਚ ਅਣਖ ਪੈਦਾ ਨਹੀਂ ਹੋਈ ਕਿ ਰਾਜਾ ਤਾਂ ਸੌਂ ਗਿਆ, ਇਹਨੇ ਸਾਡੇ ਬੰਦੇ ਮਾਰੇ ਨੇ, ਅਸੀਂ ਇਹਦੀ ਨੰਗੀ ਤਲਵਾਰ ਚੁੱਕ ਕੇ, ਖੰਜਰ ਚੁੱਕ ਕੇ ਇਹਦੇ ਸੀਨੇ 'ਚ ਮਾਰੀਏ।
20 ਜਣੀਆਂ ਨਾਚ ਕਰ ਰਹੀਆਂ ਨੇ, ਇੱਕ ਦੇ ਅੰਦਰ ਵੀ ਖਿਆਲ ਨਹੀਂ ਆਇਆ ਕਿ ਖੰਜਰ ਚੁੱਕ ਕੇ ਰਾਜੇ ਦੇ ਮਾਰੀਏ, ਭਾਵੇਂ ਬਾਅਦ ਵਿੱਚ ਰਾਜਾ ਵੱਢ ਹੀ ਦਵੇ, ਇੱਕ ਵਾਰ ਵਾਰ ਕਰਨਾ ਚਾਹੀਦਾ, ਇਹਨੇ ਸਾਡੇ ਬੰਦੇ ਮਾਰੇ ਨੇ। ਅੱਖਾਂ ਬੰਦ ਕਰਕੇ ਰਾਜਾ ਤਮਾਸ਼ਾ ਵੇਖਦਾ ਰਿਹਾ। ਇੱਕ ਵੀ ਰਾਜਕੁਮਾਰੀ ਦੇ ਅੰਦਰ ਅਣਖ ਨਾ ਪੈਦਾ ਹੋਈ। ਉਹਨੇ ਅੱਧੇ ਪੌਣੇ ਘੰਟੇ ਬਾਅਦ ਨਾਚ ਬੰਦ ਕਰਾਤਾ, ਖਿੜਖੜਾ ਕੇ ਹੱਸ ਪਿਆ। ਕਹਿੰਦਾ, ਮਸਨਦ ਪੇ ਸੋਨਾ ਗਫਲਤ ਨਹੀਂ ਥਾ। ਇਹ ਮੇਰਾ ਮਸਲਤ ਉੱਤੇ, ਇਹ ਮਸਨਦ ਭਾਵ ਤਖਤ ਤੇ ਸੋਣਾ, ਕਹਿੰਦਾ ਹਕੀਕਤ ਨਹੀਂ ਸੀ, ਇਹ ਮੇਰਾ ਮਖੌਲ ਸੀ, ਮੈਂ ਵੇਖਣਾ ਚਾਹੁੰਦਾ ਸੀ ਤੈਮੂਰ ਖਾਨਦਾਨ ਦੀਆਂ ਲੜਕੀਆਂ, ਰਾਜਕੁਮਾਰੀਆਂ, ਔਰਤਾਂ ਵਿੱਚ ਅਣਖ ਹੈ ਕਿ ਨਹੀਂ। ਇੱਕ ਵਿੱਚ ਵੀ ਅਣਖ ਹੁੰਦੀ, ਉਹ ਖੰਜਰ ਚੁੱਕ ਕੇ ਮੇਰੇ ਸੀਨੇ 'ਚ ਮਾਰਦੀਆਂ, ਮੈਂ ਭਾਵੇਂ ਮਰਦਾ ਜਾਂ ਨਾ ਮਰਦਾ, ਪਰ ਇਹਨਾਂ ਨੂੰ ਵਾਰ ਕਰਨਾ ਚਾਹੀਦਾ ਸੀ ਜੇ ਇਹਨਾਂ ਦੇ ਅੰਦਰ ਅਣਖ ਹੁੰਦੀ। ਇਹਨਾਂ ਦੇ ਅੰਦਰ ਅਣਖ ਨਹੀਂ ਹੈ। ਜਿਹੜੀਆਂ ਔਰਤਾਂ ਵਿੱਚੋਂ ਅਣਖ ਮੁੱਕ ਜਾਏ, ਉਹਨਾਂ ਔਰਤਾਂ ਦੀਆਂ ਕੁੱਖ ਤੋਂ ਕਦੇ ਸ਼ਹੀਦ ਜਨਮ ਨਹੀਂ ਲੈ ਸਕਦੇ। ਜਿਨ੍ਹਾਂ ਔਰਤਾਂ ਦੀਆਂ ਅੰਦਰ ਅਣਖ ਮੁੱਕ ਜਾਏ ਖੂਨ ਵਿੱਚੋਂ, ਉਹਨਾਂ ਔਰਤਾਂ ਦੀਆਂ ਕੁੱਖ ਤੋਂ ਕਦੇ ਸੂਰਵੀਰ ਯੋਧੇ ਜਨਮ ਨਹੀਂ ਲੈ ਸਕਦੇ। ਇਹ ਗੱਲ ਗੁਲਾਮ ਕਾਦਰੀ ਰੋਹਿਲੇ ਨੇ ਕਹੀ। ਤੈਮੂਰ ਖਾਨਦਾਨ ਦੀ ਅਣਖ ਖਤਮ ਹੋ ਗਈ, ਰਾਜ ਸਦਾ ਲਈ ਖਤਮ ਹੋ ਗਿਆ। ਉਹ ਸਿੱਖੋ, ਤੁਸੀਂ ਸ਼ਹੀਦਾਂ ਦੀ ਕੌਮ ਦੇ ਉਹ ਵਾਰਸ ਬੈਠੇ ਹੋ ਜਿਸ ਕੌਮ ਦੇ ਵਿੱਚੋਂ ਕਦੇ ਅਣਖ ਨਹੀਂ ਖਤਮ ਹੋ ਸਕਦੀ, ਜਿਸ ਕੌਮ ਦੀਆਂ ਔਰਤਾਂ ਵਿੱਚੋਂ ਕਦੇ ਅਣਖ ਨਹੀਂ ਮੁੱਕ ਸਕਦੀ, ਜਿਸ ਕੌਮ ਦੀਆਂ ਧੀਆਂ ਦੇ ਖੂਨ ਵਿੱਚੋਂ ਕਦੇ ਅਣਖ ਨਹੀਂ ਮੁੱਕ ਸਕਦੀ। ਇਹ ਅਜੇ ਤਾਜ਼ਾ ਥੋੜੇ ਦਿਨਾਂ ਦੀ ਤੁਹਾਡੇ ਸਾਹਮਣੇ ਰਿਪੋਰਟ ਹੈ। ਸੱਜਣੋ, ਪੂਰੀ ਦੁਨੀਆ ਦੀ ਨਜ਼ਰ ਤੁਹਾਡੀ ਕੌਮ ਤੇ ਟਿਕੀ ਹੋਈ ਹੈ। ਅੱਜ ਵੀ ਕੋਈ ਏਅਰਪੋਰਟ ਤੇ ਆਪਣਾ ਹੱਥ ਕੱਢ ਕੇ ਥੱਪੜ ਉਹਦੇ ਮੂੰਹ ਤੇ ਮਾਰ ਦਿੰਦਾ, ਪਤਾ ਕਿਉਂ? ਅੰਦਰ ਖੂਨ ਵਿੱਚ ਅਣਖ ਭਰੀ ਹੋਈ ਹੈ। ਇਹ ਅਣਖ ਕਰਕੇ ਠੀਕ ਹੈ, ਲੋਕੀ ਕਹਿੰਦੇ ਉਹਨੇ ਨੌਕਰੀ ਗਵਾ ਲਈ, ਉਹਨੇ ਗਲਤ ਕੀਤਾ, ਮਾਫ ਕਰਿਓ। ਇਦਾਂ ਦੀਆਂ ਲੱਖਾਂ ਨੌਕਰੀਆਂ ਵਾਰੀਆਂ ਜਾ ਸਕਦੀਆਂ ਨੇ, ਭਾਵੇਂ ਥੱਪੜ ਮਾਰਨ ਨਾਲ ਕੁਝ ਨਹੀਂ ਹੋਇਆ, ਪਰ ਇੱਕ ਚੀਜ਼ ਯਾਦ ਰੱਖਿਓ, ਕੌਮ ਦੀ ਅਣਖ ਦਾ ਦੁਨੀਆ ਨੂੰ ਪਤਾ ਲੱਗ ਗਿਆ। ਜਿਸ ਕੌਮ ਦੀਆਂ ਔਰਤਾਂ ਵਿੱਚ ਅਣਖ ਜਿਉਂਦਾ ਹੈ, ਉਸ ਕੌਮ ਦੀਆਂ ਔਰਤਾਂ ਦੀ ਕੁੱਖ ਤੋਂ ਜਨਮ ਲੈਣੇ ਸੂਰਵੀਰ ਪੈਦਾ ਹੋਣ। ਸਾਧ ਸੰਗਤ ਤੋਂ ਵੱਜਿਆ ਹੋਇਆ ਥੱਪੜ ਕੱਲਾ ਚੰਡੀਗੜ੍ਹ ਵਿੱਚ ਨਹੀਂ, ਦਿੱਲੀ ਤੱਕ ਸੁਣਾਈ ਦਿੱਤਾ ਹੈ। ਉਹਦੀ ਆਵਾਜ਼ ਪੂਰੇ ਵਰਲਡ ਵਿੱਚ ਫੈਲ ਗਈ ਹੈ। ਸਿੱਖ ਕੌਮ ਦੀਆਂ ਧੀਆਂ ਵਿੱਚ ਅਣਖ ਹੈ। ਇਹ ਕੌਮ ਜਿਨ੍ਹਾਂ ਦੇ ਅੰਦਰ ਅਣਖ ਹੋਵੇ, ਉਹਨਾਂ ਦੀ ਕੁੱਖ ਤੋਂ ਕਦੇ ਵੀ ਸੂਰਵੀਰ ਜਨਮ ਲੈ ਸਕਦੇ ਨੇ। ਇਹ ਕੌਮ ਕਦੇ ਸੂਰਵੀਰਾਂ ਤੋਂ ਖਾਲੀ ਨਹੀਂ ਹੋਏਗੀ। ਪਤਾ ਕਿਉਂ? ਸਾਨੂੰ ਥੱਪਣਾ ਗੁਰੂ ਗੋਬਿੰਦ ਸਿੰਘ ਦੀ ਸੀਸ ਤਲੀ ਤੇ ਰੱਖਣਾ ਜਾਣਦੇ ਹਾਂ, ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਸੀਸ ਗੰਜ ਤੇ ਗੜੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਓਏ ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਤੋਂ ਬਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ। ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਡੱਕਰੇ ਝੋਲੀਆਂ ਪਾਉਂਦੀਆਂ ਨੇ। ਉੱਚਾ ਸੁੱਟ ਕੇ ਬੋਚਦੇ ਨੇਜਿਆਂ ਤੇ, ਭੋਰਾ ਫੇਰ ਵੀ ਨਹੀਂ ਘਬਰਾਉਂਦੀਆਂ ਨੇ। ਪਤਾ ਕਿਉਂ? ਕਿਉਂਕਿ ਥੱਪਣਾ ਗੁਰੂ ਗੋਬਿੰਦ ਸਿੰਘ ਦੀ। ਇਹ ਗੱਲ ਕੌਮ ਦੀ ਅਣਖ ਦੀ ਹੈ। ਸਾਧ ਸੰਗਤ, ਉਹਦੇ ਨਾਲ ਹੋਇਆ ਨਹੀਂ ਕੁਝ ਵੀ। ਬਹੁਤ ਬੰਦਿਆਂ ਨੇ ਕਮੈਂਟ ਕੀਤਾ, ਇਦਾਂ ਕੀ ਹੋ ਜਾਂਦਾ ਜੀ, ਇਹ ਕਿਉਂ ਕੀਤਾ ਜੀ। ਇਹ ਗੱਲ ਅਣਖ ਦੀ ਹੈ ਕਿ ਕੌਮ ਜਾਗਦੀ ਹੈ। ਜਿਹੜੀ ਕੌਮ ਜਾਗਦੀ ਹੋਵੇ, ਜਿਸ ਕੌਮ ਦੀਆਂ ਧੀਆਂ ਭੈਣਾਂ ਮਾਈਆਂ ਦੇ ਅੰਦਰ ਅਣਖ ਹੋਵੇ, ਉਸ ਕੌਮ ਵਿੱਚੋਂ ਸੂਰਵੀਰ ਨਹੀਂ ਕਦੇ ਖਤਮ ਹੋ ਸਕਦਾ। ਸਾਧ ਸੰਗਤ, ਕਦੇ ਕੋਈ ਵਿਦਾਵਾ ਦੇ ਕੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੂੰ ਚਲਿਆ ਜਾਂਦਾ ਹੈ, ਉਦੋਂ ਜੇ ਕਿਸੇ ਦੇ ਖੂਨ ਵਿੱਚ ਅਣਖ ਸੀ, ਮਾਈ ਭਾਗ ਕੌਰ ਨੇ ਬੰਗਾਰ ਕੇ ਕਿਹਾ, ਜਿਸ ਗੁਰੂ ਨੇ ਤੁਹਾਡੇ ਲਈ ਆਪਣੇ ਚਾਰ ਚਾਰ ਪੁੱਤ ਵਾਰ ਦਿੱਤੇ, ਤੁਹਾਡੀ ਆਜ਼ਾਦੀ ਲਈ ਅਨੰਦਪੁਰ ਸਾਹਿਬ ਛੱਡ ਦਿੱਤਾ, ਤੁਸੀਂ ਉਸ ਗੁਰੂ ਨੂੰ ਛੱਡ ਆਏ। ਲਓ ਘਰ ਵਿੱਚ ਬੈਠੋ, ਬਾਹਾਂ 'ਚ ਚੂੜੀਆਂ ਪਾ ਲਓ, ਚੌਂਕਾ ਚੁੱਲ੍ਹਾ ਤੁਸੀਂ ਸੰਭਾਲੋ, ਗੁਰੂ ਲਈ ਲੜਨ ਅਸੀਂ ਮੈਦਾਨੇ ਜੰਗ 'ਚ ਜਾਵਾਂਗੇ। ਉਹ ਮਾਈ ਭਾਗ ਕੌਰ ਦੀ ਬੰਗਾਰ ਨੇ ਟੁੱਟਿਆ ਹੋਇਆ ਮਾਝਾ ਦੁਬਾਰਾ ਸਿੱਖੀ ਬਹਾਲ ਕਰ ਦਿੱਤੀ। ਸਾਧ ਸੰਗਤ, ਅੱਜ ਮੈਂ ਆਸ ਕਰਾਂਗਾ, ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਜਿੰਨੀਆਂ ਭੈਣਾਂ ਬੀਬੀਆਂ ਬੱਚੀਆਂ ਬੈਠੀਆਂ ਨੇ, ਬਾਣੀ ਜ਼ਰੂਰ ਪੜ੍ਹਿਆ ਕਰੋ, ਸ਼ਹੀਦਾਂ ਦਾ ਇਤਿਹਾਸ ਸੁਣੋ, ਆਪਣੇ ਘਰ ਵਿੱਚ ਸ਼ਹੀਦਾਂ ਦੀ ਫੋਟੋ ਲਾ ਕੇ ਰੱਖੋ। ਕਿਉਂ? ਉਹਦਾ ਅਸਰ ਤੁਹਾਡੇ ਖੂਨ ਉੱਤੇ ਹੋਏਗਾ, ਤੁਹਾਡੇ ਖੂਨ ਚੋਂ ਸੂਰਵੀਰ ਯੋਧੇ ਪੈਦਾ ਹੋਣੇ ਨੇ, ਤੁਹਾਡੀ ਅਣਖ ਕਰਕੇ ਕੌਮ ਨੇ ਜਿਉਂਦਾ ਰਹਿਣਾ ਹੈ। ਸਾਧ ਸੰਗਤ, ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਇਹ ਚੀਜ਼ਾਂ ਅਸੀਂ ਸਮਝ ਸਕੀਏ। ਬਹੁਤ ਪ੍ਰਚਾਰ ਹੋਇਆ, ਘਰ 'ਚ ਫੋਟੋਆਂ ਨਹੀਂ ਲਾਉਣੀਆਂ ਚਾਹੀਦੀਆਂ। ਮੈਂ ਵੀ ਕਹਿੰਦਾ ਫੋਟੋ ਦਾ ਪੁਜਾਰੀ ਨਹੀਂ ਹੈ ਸਿੱਖ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਮੰਨਦਾ, ਉਪਦੇਸ਼ ਨੂੰ ਮੰਨਦਾ, ਅਕਾਲ ਪੁਰਖ ਦਾ ਪੁਜਾਰੀ ਹੈ। ਸਿੱਖ ਫੋਟੋਆਂ ਦਾ ਪੁਜਾਰੀ ਨਹੀਂ, ਪਰ ਸਿੱਖ ਦੇ ਘਰ ਵਿੱਚ ਫੋਟੋ ਚਾਹੀਦੀ ਹੈ, ਕਿਸੇ ਸ਼ਹੀਦ ਦੀ ਹੋਣੀ ਚਾਹੀਦੀ ਹੈ, ਬਾਬਾ ਦੀਪ ਸਿੰਘ ਦੀ ਹੋਣੀ ਚਾਹੀਦੀ ਹੈ, ਭਾਈ ਤਾਰੂ ਸਿੰਘ ਦੀ ਫੋਟੋ ਹੋਣੀ ਚਾਹੀਦੀ ਹੈ। ਖੋਪਰ ਲੱਥ ਦਾ ਫੋਟੋ ਤੁਹਾਡੇ ਘਰ ਵਿੱਚ ਹੋਵੇ, ਤੁਹਾਡਾ ਜੰਮਦਾ ਬੱਚਾ ਜਿੱਦਣ ਬੋਲਣ ਲੱਗੇਗਾ, ਪਹਿਲੀ ਗੱਲ ਪੁੱਛੇਗਾ, ਮਾਂ ਇਹ ਫੋਟੋ ਕਿਹਦੀ ਹੈ? ਜਿੱਦਣ ਮਾਂ ਦੱਸੇਗੀ, ਪੋਤੇ ਭਾਈ ਤਾਰੂ ਸਿੰਘ ਹੈ, ਆਪਣਾ ਖੋਪਰ ਲੁਹਾ ਲਿਆ, ਇਹਨੇ ਆਪਣੇ ਬਾਲ ਨਹੀਂ ਕਟਾਏ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਭਾਵਨਾ ਨਾਲ ਤੇ ਵਿਸ਼ਵਾਸ ਰੱਖ ਕੇ ਕਹਿੰਦਾ, ਤੁਹਾਡਾ ਬੱਚਾ ਜ਼ਿੰਦਗੀ 'ਚ ਕਦੇ ਕੇਸ ਨਹੀਂ ਕਟਾਏਗਾ ਜੇ ਭਾਈ ਤਾਰੂ ਸਿੰਘ ਦੀ ਗੱਲ ਪਾਉ। ਆਪਣੇ ਘਰ ਵਿੱਚੋਂ ਇਹ ਗੱਲ ਸ਼ੁਰੂ ਕਰੋ। ਸਿੱਖ ਫੋਟੋਆਂ ਦਾ ਪੁਜਾਰੀ ਨਹੀਂ ਹੈ, ਪਰ ਯਾਦ ਰੱਖਿਓ ਫੋਟੋਆਂ ਸਾਨੂੰ ਬਹੁਤ ਕੁਝ ਦਿੰਦੀਆਂ।